ਹੈਗੀ ਤੂੰ ਭੈਣ ਕਢਾਉਣ ਆਉਂਦਾ ਹੈਗੀ ਸਾਡੇ ਬਾਣ ਚ, ਮਾਰਦਾ ਹੈਗੀ ਗੱਲਾਂ।
ਆਹ ਦੇਖ ਲੈ। ਓ ਸਾਲੇ ਦਾ ਮਰ ਮੇਰੇ ਸਾਲੇ ਦਾ
ਉਹ ਚੱਲ ਰਾਮੂ, ਓਏ ਨਾ, ਓਏ ਨਾ,
ਜਦੋਂ ਮਰਜੀ ਆ ਜਾਣਾ ਹੈਗੀ, ਤੇਰੇ ਵਰਗੇ ਛੱਤੀ ਆਉਂਦੇ ਹੈਗੀ, ਮਾਰਦਾ ਗੱਲਾਂ
ਜਾਪੇ ਦੇ ਹੈ।
ਉਹ ਚੱਲ ਰਾਮੂ, ਕੋਈ ਨਾ, ਬਹੁਤ ਹੋ ਗਿਆ।
ਹੈਗੀ। ਹਾਂ, ਮਾਰ ਕੇ ਦੇਖ ਲੈ ਖੁੰਡੀ, ਖੁੰਡੀ ਮਾਰਦਾ ਹੈਗੀ।
ਗਾਲ ਕੱਢਦਾ ਲਟਿਆ ਦੂਗਾ ਬਣਿਆ ਗੰਨੇ ਦਾ।
ਜੇ ਮੈਂ ਦਾਤੀ ਮਾਰੀ ਹੈਗੀ, ਗਲ ਵੱਢ ਕੇ ਰੱਖ ਦੂੰਗਾ ਮੈਂ ਸਾਈਡ ਦੀ।
ਕੱਲ ਨੂੰ ਇਹ ਤੁਹਾਡੀਆਂ ਧੀਆਂ ਭੈਣਾਂ ਤੱਕ ਵੀ ਪਹੁੰਚਣਗੇ, ਇੱਜ਼ਤਾਂ ਨੂੰ ਹੱਥ ਪਾਣਗੇ ਜਿਨ੍ਹਾਂ ਦੇ ਹੁਣੇ ਨਾ ਨੱਥ ਪਾਈ।
अरे हमारे भैया रहते हैं ना, जो लुधियाना में रहते हैं, राजपुरा में रहते हैं, जो बोलता है सरदार ऐसी लफेड़ा जड़ देते हैं, पगड़ी उतार देते हैं, कोई नहीं बोलता सरदार जी। ਚੌਲ ਖਾਣੀ ਜਾਤ ਕਹਿੰਦਾ ਹੈਗੀ, ਮੇਰਾ ਸਾਲਾ ਚੌਲ ਖਾਣੀ ਜਾਤ ਕਹਿੰਦਾ ਹੈਗੀ।
ਕਣਕ ਤਾਂ ਵਧੀਆ ਹੋ ਗਈ ਪਾਣੀ ਨਾਲ, ਰੋਟੀ ਖਾਧੀ ਹੋਈ ਐ, ਗੰਨਾ ਨਾ ਪੱਟ ਲਈ ਇੱਕ, ਰੋਟੀ ਜੀ ਹਾਜ਼ਮ ਹੋ ਜੂ। ਪਰ ਇੱਕ ਗੱਲ ਹੈਗੀ ਐ, ਗਵਾਂਢੀ ਭਾਈ ਤਾਂ ਹੈਗਾ, ਇਹਦੇ ਨਾਲ ਬਣਦੀ ਤਾਂ ਕੋਈ ਨਹੀਂ, ਕਿਤੇ ਉਹੀ ਗੱਲ ਪੈ ਜੇ। ਚੱਲ ਫਿਰ ਕੀ ਹੁੰਦਾ ਐ, ਇੱਕ ਗੰਨੇ ਹੀ ਤੋੜਾਂਗੇ, ਹੋਰ ਕਿਹੜਾ ਦਾ ਸਾਰਾ। ਇੱਕ ਪੱਟ ਆਹ, ਲੈ ਚੱਲ ਕੇਰਾ ਉੱਥੇ ਮੋਟਰ ਤੇ ਜਾ ਕੇ ਚੂਪਦੇ ਆ।
ਉਹ ਤੇਰੀ ਟਿੱਲੀ ਤੋਂ ਸੂਰਤ ਦੀਂਦੀ ਆ ਹੀਰ ਦੀ, ਆਨੇ ਦੇਖ ਗੋਰਖੀ। ਆ ਪੈਂਦੇ ਯਾਰ ਦੀ ਬੂਟੀ ਸਰਦਾਰ ਨਹੀਂ ਹੈਗੀ, ਇਹਦੀ ਤਾਂ ਸਾਡੇ ਸਰਦਾਰ ਨਾਲ ਬਣਦੀ ਨਹੀਂ ਹੈਗੀ, ਇਹਨੇ ਕਿਵੇਂ ਗੰਨਾ ਤੋੜ ਲਿਆ? ਇਹਦੀ ਭੈਣ ਦੀ ਟੰਗੀ ਏ। ਸਰਦਾਰ ਜੀ, ਬੂਟੀ ਸਰਦਾਰ ਜੀ, ਰੁਕ ਰੁਕ, ਤੇਰੀ ਭੈਣ ਦੀ ਤੇਰੀ ਦੀ।
ਉਹ ਕੀ ਹੋ ਗਿਆ, ਉਹੀ ਰਿੰਗੀ ਜੰਨਾ
ਆ ਗੰਨਾ ਕਿਹਨੂੰ ਪੁੱਛ ਕੇ ਪੱਟਿਆ ਹੈਗੀ ਤੈਂ?
ਹੈ?
ਗੰਨਾ ਦੇ ਇੱਧਰ, ਗੰਨਾ ਕਿਹਨੂੰ ਪੁੱਛ ਕੇ ਪੱਟਿਆ ਹੈਗੀ? ਜਦੋਂ ਤੇਰੀ ਸਾਡੇ ਨਾਲ ਬਣਦੀ ਨਹੀਂ ਹੈਗੀ, ਤੇਰਾ ਕੀ ਮਤਲਬ ਹੈਗੀ ਸਾਡੇ ਬਾਣ ਚ ਆਉਣ ਦਾ?
ਓਏ ਬਣ ਨੂੰ ਕਿਹੜਾ ਗੋਲੀ ਚੱਲੀ ਹੋਈ ਐ, ਸੌ ਵਾਰੀ ਹੁੰਦੀ ਐ ਲੜਾਈ, ਗੰਨਾ ਪੱਟ ਲਿਆ, ਦੱਸ ਕੀ ਹੋ ਗਿਆ?
ਗੋਲੀ ਕੀ ਹੋ ਗਿਆ, ਕਿਉਂ ਹੋ ਗਿਆ? ਮੇਰੇ ਸਰਦਾਰ ਨੇ ਕਿਹਾ ਹੈਗੀ ਵੀ ਇਹਦਾ ਪਰਛਾਵਾਂ ਨਹੀਂ ਪੈਣਾ ਚਾਹੀਦਾ ਹੈਗੀ ਆਪਣੀ ਜ਼ਮੀਨ ਤੇ। ਤੇਰਾ ਕੀ ਮਤਲਬ ਹੈਗੀ ਸਾਡੀ ਵੱਟ ਤੇ ਆਉਣ ਦੀ? ਗੰਨਾ ਦੇ ਇੱਧਰ,
ਉਹ ਖੜ ਜਾ, ਤੇਰੇ ਮਾਰਿਆ ਖੁੰਡਾ ਉਰੀ ਲਟਿਆ ਦੂੰਗਾ, ਬਣਿਆ ਗੰਨੇ ਦਾ।
ਮਾਰ ਕੇ ਦੇਖ ਲੈ। ਖੁੰਡੀ ਖੁੰਡੀ ਮਾਰਦਾ ਹੈਗੀ, ਜੇ ਮੈਂ ਦਾਤੀ ਮਾਰੀ ਹੈਗੀ, ਗਲ ਵੱਢ ਕੇ ਰੱਖ ਦੂੰਗਾ ਮੈਂ ਸਾਈਡ ਤੇ।
ਉਹ ਰਹਿਣ ਦੇ, ਰਹਿਣ ਦੇ, ਚਾਰ ਸਾਹ ਨੇ, ਇੱਕ ਖੁੰਡਾ ਨਹੀਂ ਚੱਲਣਾ।
ਹਾਂ, ਇੱਕ ਖੁੰਡਾ ਨਹੀਂ ਚੱਲਣਾ ਹੈਗੀ, ਨਾਲੇ ਹੋਰ ਹੈਗੀ, ਮੇਰੇ ਸਰਦਾਰ ਨੇ ਕਿਹਾ ਹੈਗੀ ਜਦੋਂ, ਹਾਂ ਮਾਰਦਾ ਹੈਗੀ।
ਉਹ ਕੀ ਕਿਹਾ ਤੇਰੇ ਸਰਦਾਰ ਨੂੰ? ਗੰਨੇ ਹੀ ਪੱਟਿਆ, ਉਹਦੀਆਂ ਜੜਾਂ ਪੱਟਤੀਆਂ।
ਤੂੰ ਗੰਨਾ ਇਧਰ ਇਧਰ ਦੇ, ਗੰਨਾ ਦੇ ਉਧਰ ਉਧਰ ਲਾ ਕੇ ਗੰਨਾ।
ਦੇ ਦੇ ਤੈਨੂੰ ਗੰਨਾ ਨਗੌਰੀ ਨੂੰ।
तू मेरे से बात मत कर, मैं तेन बता रहता हूँ। इधर गन्ना दे, दे इधर गन्ना दे, गन्ना दे।
ਓਏ ਤੂੰ ਖੜ ਜਾ, ਲੈ ਊਈਂ ਤੱਕ ਲੈ ਰੱਖ ਲੈ ਗੰਨੇ ਨੂੰ, ਦੱਸ ਚਾਰ ਪਾ ਲਈ।
हाँ जब तेरे से बढ़ती नहीं, तू क्यों आता है? चल उधर, मारता है बातें।
ਓਏ ਓਏ ਖੜ ਜਾ, ਖੜ ਜਾ, ਜੇ ਕਹਣਾ ਖੁੰਡਾ ਘੁਮਾ ਕੇ ਧਰਤਾ ਸਾਹ ਵੀ ਨਹੀਂ ਆਣਾ।
साथ तो तुझे नहीं आना, मारे ना मैंने दाती फिर ਚੱਕ ਨਾ ਹੈਗੀ ਤਾਂ इधर उधर तू जाएगी बहन कई लकड़ी लेनी,
ਉਹ ਗਾਹਾਂ ਕੰਮ ਕਰ ਤੂੰ। ਓਏ ਗਾਲ ਨਾ ਦੇ, ਗਾਲ ਨਾ ਦੇ, ਸਲੂਰੀ ਪਾਣੀ ਪਿਆ ਦੂੰ।
तू क्या कर लेगी? ऐसी देगा मैं तो गाल, तू कर ले क्या करनी हैगी। मेरे सरदार ने कहा है कि किसी से नहीं दबना, जो बोलता है तीन मारना। ये तो मैं चुपूंगा भी। हाँ। साला लंडू सरदार।
ਲੈ ਦੇਖ ਲੈ ਮੇਰਾ ਸਾਲਾ ਕਿਵੇਂ ਚਾਰੇ ਪੈਰ ਚੱਕ ਕੇ ਪਿਆ ਵੀ ਗੰਨੇ ਹੀ ਪੱਟਿਆ ਦੀ ਦੱਸ। ਗਮਾਂਡੀ ਭਾਇਆਂ ਸੌ ਵਾਰੀ ਲੜਾਂਗੇ, ਝਗੜਾਂਗੇ, ਵਰਤਾਂਗੇ ਵੀ, ਪਰ ਇਹਨਾਂ ਦਾ ਕੀ ਕਸੂਰ ਹੈ? ਇਹਨੂੰ ਚਾਰ ਪੰਜ ਸਾਲ ਹੋਏ ਨੇ ਉਰੇ ਰਲੇ ਨੂੰ, ਮੇਰਾ ਸਾਲਾ ਮਾਲਕ ਸਮਝਣ ਲੱਗ ਗਿਆ ਆਪਦੇ ਆਪ ਨੂੰ। ਪਰ ਇਹਨਾਂ ਦੀ ਵੀ ਕੀ ਗਲਤੀ ਹੈ, ਸਿਰ ਤੇ ਤਾਂ ਆਪ ਬਿਠਾ ਰੱਖੇ ਨੇ। ਇਹ ਹਿਸਾਬ ਨਾਲ ਤਾਂ ਪੰਜਾਬ ਨੂੰ ਦੱਬ ਲੈਣਗੇ ਇਹ। ਹੀਲਾ ਤਾਂ ਇਹਨਾਂ ਦਾ ਕਰਨਾ ਪਊਗਾ। ਹੀਲਾ ਵੀ ਕੀ ਕਰਾਂਗੇ, ਆਪਦੇ ਪੈਰ ਤੇ ਕਹਾੜੇ ਤਾਂ ਆਪ ਮਾਰਦੇ ਆਂ, ਆਪ ਰਲਾਉਂਦੇ ਆਂ। ਜੇ ਮੇਰੇ ਸਾਲੇ ਨੂੰ ਪੰਜਾਬ 'ਚ ਖੰਗਣ ਨਾ ਦਈਏ, ਇਹਨਾਂ ਦੀ ਕੀ ਤਾਕਤ ਹੈ ਉਰੇ? ਚੱਲ ਦੇਖਾਂਗੇ ਦੀ ਤਾਂ ਝੱਟ ਕਦੇ।
ਓਏ ਹਾਂ ਗੁਰਸੇਵਕਾ, ਰੇਹ ਤਾਂ ਵਾਧੂ ਪਿਆ ਆਪਣੇ ਲਵੇ, ਉਹ ਕੱਲ ਨੂੰ ਡੇਗ ਦਾਂਗੇ ਯਾਰ, ਹੋਰ ਪਰਾਂ ਨਿਬੜੂਗਾ ਰੇ ਵਾਲਾ ਵੀ। ਉਹ ਫਿਰ
ਸਰਦਾਰ ਜੀ, ਸਰਦਾਰ ਜੀ, ਗੱਲ ਕਰਨੀ ਹੈਗੀ ਤੁਹਾਡੇ ਨਾਲ ਜ਼ਰੂਰੀ।
ਉਹ ਗੱਲ ਤਾਂ ਚੱਲ ਕਰ ਲਈ, ਆ ਗੰਨਾ ਕਿਵੇਂ ਪੱਟੀ ਫਿਰਦਾ ਐ?
ਓਹੋ ਸਰਦਾਰ ਜੀ, ਉਹੀ ਤਾਂ ਗੱਲ ਕਰਨੀ ਹੈਗੀ। ਉਹ ਬੂਟੀ ਸਰਦਾਰ ਨਹੀਂ ਹੈਗੀ ਜੋ ਦੋ ਸਾਲ ਪਹਿਲਾਂ ਤੁਹਾਡੇ ਨਾਲ ਲੜਿਆ ਹੈਗੀ ਸੀ, ਉਹ ਗਾਲ ਕੱਢੀ ਹੈਗੀ ਸੀ ਉਹਨੇ ਦਾਰੂ ਪੀ ਕੇ, ਫਿਰ ਤੁਸੀਂ ਉਹ- ਉਹਨੂੰ ਪੀਟ ਦਿੱਤਾ ਹੈਗੀ।
ਹਾਂ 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 ਹਾਂ।
ਹਾਂ, ਉਹਨੇ ਗੰਨਾ ਪੱਟ ਦਿੱਤਾ ਹੈਗੀ ਆਪਣੇ ਖੇਤ ਚੋਂ।
ਅੱਛਾ,
ਹਾਂ, ਮੈਂ ਉਹਨੂੰ ਕਿਹਾ ਹੈਗੀ ਵੀ ਜਦੋਂ ਤੇਰੀ ਸਾਡੇ ਸਰਦਾਰ ਨਾਲ ਬਣਦੀ ਨਹੀਂ ਹੈਗੀ, ਤੇਰਾ ਕੀ ਮਤਲਬ ਹੈਗੀ?
ਆਪਣੇ ਖੇਤ ਚ ਬਣਦਾ ਮਤਲਬ ਨਹੀਂ ਉਹਦਾ,
ਹਾਂ, ਅ, ਵੱਟ ਤੇ ਖੜਾ ਹੈਗੀ ਸੀ, ਕੱਢ ਦਿੱਤਾ ਹੈਗੀ ਸਰਦਾਰ ਜੀ।
ਫਿਰ ਤਾਂ ਬਾਂਹ ਫੜ ਕੇ ਬਾਹਰ ਕੱਢ ਦਾਂਦਾ।
ਮੈਂ ਉਹਨੂੰ ਕਹਿ ਦਿੱਤਾ ਹੈ ਕਿ ਵੀ ਦਾਤੀ ਮਾਰ ਕੇ ਗਲ ਲਾ ਦੇਣਾ ਹੈਗੀ ਜੇ ਮੁੜ ਕੇ ਦਿਖ ਗਿਆ ਸਾਡੇ ਖੇਤ 'ਚ।
ਅੱਛਾ, ਆਹਾ ਹਾ ਹਾ, ਆ ਵਧੀਆ ਕਰਿਆ ਤੈਂ।
ਮੈਂ ਕਿਹਾ ਹੈਗੀ ਵੀ ਮੇਰੇ ਸਰਦਾਰ ਨੇ ਕਿਹਾ ਹੈਗੀ ਵੀ ਕੂਟ ਦੇਣਾ ਜਿਹੜਾ ਵੀ ਆਉਣਾ ਹੈਗੀ।
ਹਾਂ ਹੂੰ ਹਾਂ, ਫੈਂਟ ਦਿਆ ਕਰ ਜੇ ਆਪਣੀ ਬੱਟ ਚੜੂਗਾ, ਜੇ ਦੁਬਾਰੇ ਚੜਿਆ ਨਾ ਮੈਨੂੰ ਦੱਸੀ ਫਿਰ।
ਹਾਂ ਸਰਦਾਰ ਜੀ, ਕੋਈ ਗੱਲ ਨਹੀਂ, ਮੈਂ ਮੈਂ ਤੁਹਾਡੇ ਤੱਕ ਗੱਲ ਹੀ ਨਹੀਂ ਆਉਣ ਦਿੰਦਾ ਹੈਗੀ ਸਰਦਾਰ ਜੀ, ਮੈਂ ਆਪ ਹੀ ਸਾਂਭ ਲੈਣੀ ਹੈਗੀ।
ਹਾਂ, ਐ ਤਾਂ ਮੈਨੂੰ ਮਾਣ ਹੈ ਤੇਰੇ ਤੇ।
ਹਾਂ ਹਾਂ ਸਰਦਾਰ ਜੀ, ਆ ਲਓ ਸਰਦਾਰ ਜੀ, ਤੁਸੀਂ ਚੂਪ ਲੈਣਾ ਹੈਗੀ ਗੰਨਾ।
ਹਾਂ, ਉਹ ਚੱਲ ਤੂੰ ਚੂਪ ਲਈ। ਉਹ ਐ ਕਰ, ਚੱਲ ਆਪਾਂ ਖੇਤ ਗੇੜਾ ਮਾਰਿਆ, ਮੈਂ ਕੱਲ ਨੂੰ ਰੇ ਡੇਗਾਂ ਨਾਲੇ।
ਖੇਤ ਵਗ ਜਾਂਦੇ ਹੈਗੇ ਸਰਦਾਰ ਜੀ। ਤੁਸੀਂ ਐ ਕਰਨਾ ਹੈਗੀ, ਪਹਿਲਾਂ ਮੈਂ ਵਗ ਜਾਂਦਾ ਹੈਗੀ, ਇਹ ਤੋਂ ਬਾਅਦ ਚ ਤੁਸੀਂ ਮੇਰੀ ਰੋਟੀ ਲੈ ਕੇ ਆ ਜਾਣਾ ਹੈਗੀ।
ਹਾਂ ਹਾਂ, ਉਹ ਚੱਲ ਰੋਟੀ ਤਾਂ ਮੈਂ ਲੈ ਆਉਂਗਾ ਫਿਰ।
ਚਾਵਲ ਜ਼ਰੂਰ ਲੈ ਆਣਾ ਸਰਦਾਰ ਜੀ।
ਉਹ ਕੋਈ ਨਾ, ਸਾਰਾ ਕੁਛ ਲੈ ਕੇ ਆਉਂਗਾ, ਬਣਿਆ ਪਿਆ ਜੇ ਖਾ ਕੇ ਜਾਣੀ ਆ ਖਾ ਜਾ ਯਾਰ।
ਨਾ ਨਾ ਸਰਦਾਰ ਜੀ, ਮੈਂ ਜਾ ਕੇ ਖਾਣੀ ਹੈਗੀ, ਪਹਿਲਾਂ ਮੈਂ ਕੰਮ ਧੰਦਾ ਕਰਨਾ ਹੈਗੀ, ਫਿਰ ਭੁੱਖ ਲੱਗਣੀ ਹੈਗੀ।
ਅੱਛਾ, ਉਹ ਚੱਲ ਖੇਤ ਜਾ ਕੇ ਖਾ ਲਈ ਫਿਰ।
ਇੱਕ ਉਹ ਉਹ ਤੰਬਾਕੂ ਵੀ ਲੈ ਆਣਾ ਸਰਦਾਰ ਜੀ,
ਤਮਾਕੂ ਚੱਲ ਲਿਆਉਂ, ਕਿੰਨੀਆਂ ਕਿ ਲਿਆਵਾਂ?
ਦੋ ਪੁੜੀਆਂ ਲੈ ਆਣਾ ਸਰਦਾਰ ਜੀ, ਖਤਮ ਹੋ ਗਈ ਹੈਗੀ।
ਚੱਲ ਕੋਈ ਨੀ, ਮੈਂ ਵਾਧੂ ਲਿਆਉਂਗਾ, ਆਪੇ ਲਿਆਉਂਗਾ।
हाँ सरदार जी, अगर वो दोबारा आया मैं उसको फिर पीट दूंगा।
ਹਾਂ, ਬਾ ਤੂੰ ਗਾਲਾਂ ਕੱਢਿਆ ਕਰ ਉਹਨੂੰ ਸਿਰੇ ਦੀਆਂ, ਸਾਡੇ ਖੇਤ 'ਚ ਕਿਵੇਂ ਵੜਦਾ ਕਰੇ ਤੂੰ?
मैं स... एक गाल तो मैंने निकाल दी थी सरदार जी, मैं बहन की लकड़ी लेनी।
ਆ ਚੱਲ ਕੋਈ ਨਾ, ਵਧੀਆ ਕਰਿਆ ਤੈਂ।
हाँ हाँ सरदार जी, फिर मैं जाना है कि मैं साइकिल ले जाता हैगी
ਹਾਂ ਚੱਲ ਜਾ। ਸਾਈਕਲ ਤੇ ਕੀ ਕਰੇਗਾ ਤੂੰ? ਆ ਛੇੜ ਬੁਲਟ ਛੇੜ।
ਬੁਲਟ ਤੇ ਸਰਦਾਰ ਜੀ।
ਹਾਂ, ਮੈਂ ਟਰੈਕਟਰ ਲਿਆਉਂਗਾ ਜਾਂ ਗੱਡੀ ਛੇੜ ਲਿਆਉਂਗਾ।
ਫਿਰ ਆ ਰੱਖੋ ਸਰਦਾਰ ਜੀ, ਮੈਂ ਜਾਣਾ ਹੈਗੀ ਬੁਲਟ ਤੇ ਜਾਂਦਾ।
ਹਾਂ ਜਾ, ਵਗ ਜਾ।
ਠੀਕ ਹੈ ਸਰਦਾਰ ਜੀ।
ਹਾਂ ਵਗ ਜਾ, ਵਗ ਜਾ। ਉਹਦਾ ਕੰਜਰ ਦਾ ਵਧੀਆ, ਜਿਹਦੇ ਨਾਲ ਆਪਣੀ ਨਹੀਂ ਬਣਦੀ ਪਤੰਦਰ ਫੈਂਟ ਕੀ ਰੱਖਦਾ। ਚੱਲ ਕੋਈ ਨੀ, ਇਹਨੂੰ ਵੀ ਕਹੇ ਦਵਾਂ ਵੀ ਚੱਲਾਂ ਐ ਵਿਆਹ ਤਾਂ।
ਦੂਜੀ ਲਲਕਾਰੀ ਨਾ ਅੰਦਰ ਵਰ ਗਈ। ਮੇਰੇ ਸਾਲ ਦਾ ਜਿੰਦਾ ਤਾਂ ਬਾਅਦ ਚ ਹੀ ਖੋਲਦੇ ਹੈਗੀ, ਪਹਿਲਾਂ ਆਲੇ ਦਾਲੇ ਗੇੜਾ ਦੇ ਦਿੰਦੇ ਹੈਗੀ। ਅੱਜ ਤਾਂ ਬੋਲਟ ਤੇ ਆਇਆ ਹੈਗੀ ਰਾਮੂ, ਆਪਾਂ ਕਿਹੜਾ ਦੱਬਦੇ ਹੈਗੀ ਕਿਸੇ ਤੋਂ। ਇੰਨੇ ਸਰਦਾਰ ਜੀ ਵੀ ਰੋਟੀ ਲੈ ਕੇ ਆ ਜਾਂਦੇ ਹੈਗੀ।
ਬਾਨ ਤਾਂ ਸੁੱਕ ਗਿਆ ਹੈਗੀ, ਕੱਲ ਨੂੰ ਦੁਬਾਰੇ ਰੇ ਪਾ ਦਿੰਦੇ ਹੈਗੀ। ਹਾਂ, ਸਾਰੇ ਚ ਹੀ ਫੈਂਕ ਦਿੰਦੇ ਹੈਗੀ ਰੇ। ਹਾਂ
ਓ ਰਾਮੂ ਓਏ, ਓਏ ਆ ਜਾ, ਰੋਟੀ ਖਾ ਲੈ, ਨਾਲੇ ਤੇਰਾ ਸਮਾਨ ਲਿਆਂਦਾ ਪਿਆ।
ਹਾਂਜੀ ਸਰਦਾਰ ਜੀ, ਸਮਾਨ ਲਿਆਂਦਾ। ਆ ਗਿਆ ਹੈਗੀ ਸਰਦਾਰ ਜੀ, ਆ ਗਿਆ ਹੈਗੀ।
ਆ ਛੇਤੀ।
ਭੈਣ ਗਰਾਵੇ ਗੇੜਾ, ਗੇੜਾ ਤਾਂ ਫੇਰ ਹੀ ਮਾਰ ਲੈਂਦੇ ਹੈਗੀ, ਪਹਿਲਾਂ ਚੌਲ ਖਾਂਦੇ ਹੈਗੀ। ਰੋਟੀ ਹੱਕ ਦੀ ਖਾਣੀ ਹੈਗੀ ਜੀ, ਭਾਵੇਂ ਬੂਟ ਪਾਲਸ਼। ਆ ਬੂਟੀ ਸਰਦਾਰ ਲੱਗਦਾ ਹੈਗੀ, ਲਲਕਾਰੇ ਮਾਰਦਾ ਹੈਗੀ। ਸਰਦਾਰ ਜੀ, ਸਰਦਾਰ ਜੀ, ਉਹ ਬੂਟੀ ਸਰਦਾਰ ਨਹੀਂ ਹੈਗੀ ਜਿਹਦੇ ਤੋਂ ਮੈਂ ਗੰਨਾ ਖੋਇਆ ਹੈਗੀ ਸੀ, ਉਹ ਬੋਲ ਮਾਰਨ ਲੱਗ ਰਿਹਾ ਹੈਗੀ, ਦੇਖੋ ਲਲਕਾਰੇ ਮਾਰਦਾ ਹੈਗੀ।
ਓ ਓ ਕੀ ਹੋ ਗਿਆ ਰਾਮੂ? ਹਾਂ ਰਾਮੂ।
ਮੈਂ ਮੈਂ ਐ ਕਰੋ, ਮੈਨੂੰ ਤੁਸੀਂ ਡਾਂਗ ਦਿਓ, ਮੈਂ ਜਾਂਦਾ ਹੈਗੀ।
ਅੱਛਾ। ਓਏ ਨਾ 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 ਨਾ, ਤੂੰ ਰੋਟੀ ਖਾ, ਮੈਂ ਦੇਖ ਕੇ ਆਣਾ ਕੀ ਕਹਿੰਦਾ।
ਨਾ ਨਾ ਸਰਦਾਰ ਜੀ, ਰੋਟੀ ਰੋਟੀ ਤਾਂ ਫੇਰ ਹੀ ਖਾਂਦੇ ਹੈਗੀ, ਤੁਸੀਂ ਐ ਕਰੋ ਆਪਾਂ ਦੋਨੇ ਹੀ ਚੱਲਦੇ ਹੈਗੀ। ਹਾਂ ਚਲੋ, ਤੁਸੀਂ ਇਕੱਲੇ ਨਹੀਂ ਜਾਣਾ ਹੈਗੀ, ਕਈ ਵਾਰੀ ਕੋਈ ਗੱਲਬਾਤ ਹੋ ਜਾਂਦੀ ਹੈਗੀ, ਮੈਂ ਸਾਂਭ ਲੈਂਦੀ।
ਹਾਂ ਚੱਲ ਆ ਜਾ ਫਿਰ ਆਪਾਂ ਜਾ। ਆ ਜਾ ਆ ਜਾ। ਓਏ ਐ ਕਾਹਨੂੰ ਹੋਊਗੀ ਗੱਲਬਾਤ?
ਸਰਦਾਰ ਜੀ ਇੱਟ ਚੱਕ ਲੈਣੀ ਹੈਗੀ, ਇੱਟ ਚੱਕ ਲੈਣੀ ਹੈਗੀ,
ਓਏ ਨਾ ਨਾ, ਰੱਖ ਦੇ ਰੱਖ ਦੇ, ਐ ਕੀ ਕਹੂ ਆਪਾਂ ਨੂੰ ਉਹ। ਆ ਜਾ।
ਪੱਕੀ ਗੱਲ ਹੈਗੀ?
ਹਾਂ ਆ ਜਾ ਆ ਜਾ।
ਚਲੋ ਸਰਦਾਰ ਜੀ, ਦਬਣਾ ਨਹੀਂ ਹੈਗੀ।
ਉਹ ਕਾਹਨੂੰ ਦੱਬਦੇ ਆ?
ਸਰਦਾਰ ਜੀ ਮੈਂ ਗੱਲ ਕਰਦਾ ਹੈਗੀ, ਮੂਰੇ ਹੋਣ ਦੇ ਮੈਂ।
ਉਹ ਤੂੰ ਠੰਡਾ ਰਹੀਂ, ਮੈਂ ਗੱਲ ਕਰਦਾ ਕੋਈ ਨਾ। ਓਏ ਹਾਂ ਬੂਟੇ, ਕਿਵੇਂ ਰੁੱਕੇ ਜੇ ਮਰੀ ਜਾਂਦਾ?
ਉਹ ਤੇਰੇ ਨਾਲ ਗੱਲ ਕਰਨੀ ਤੀ।
ਹਾਂ ਦੱਸ।
ਆ ਚੌਲ ਖਾਣੀ ਜਾਤ ਮੇਰੇ ਸਿਰ ਕਾਤੋਂ ਚਾੜਤੀ ਤੂੰ?
ਚੌਲ ਖਾਣੀ ਜਾਤ ਨਹੀਂ ਕਹਿਣਾ ਹੈਗੀ, ਬੰਦਿਆਂ ਵਾਂਗੂ ਗੱਲ ਕਰਨੀ ਹੈਗੀ
ਉਹ ਤੂੰ ਗੱਲ ਕਰ ਲੈ
ਉਹ ਕੋਈ ਨਾ ਕੋਈ
ਬੂਟੀ ਸਰਦਾਰ।
ਤੇ ਚੁੱਪ ਕਰ ਜਾ।
ਨਾ। ਹਾਂ ਦੱਸ ਕੀ ਹੋ ਗਿਆ?
ਉੱਥੋਂ ਲੰਘਿਆ ਆਂਦਾ ਦੀ ਜੀ ਕਰਿਆ ਮੈਂ ਗੰਨਾ ਤੋੜ ਲਿਆ ਤੇਰਿਓਂ। ਦੱਸ ਕੀ ਉਹ ਗਵਾਂਢੀ ਭਾਈਆਂ ਸੌ ਵਾਰੀ ਲੜਾਂਗੇ ਝਗੜਾਂਗੇ ਵਰਤਾਂਗੇ ਵੀ।
ਅੱਛਾ। ਓਏ ਤਾਂ ਇਹਨੂੰ ਸਾਰੀ ਜ਼ਿੰਮੇਵਾਰੀ ਸਮਾਈ ਹੋਈ ਆ ਖੇਤ ਦੀ, ਇਹਨੇ ਤਾਂ ਰੋਕਤਾ ਹੋਣਾ ਤੈਨੂੰ।
ਇਹਨੂੰ ਚੌਲ ਖਾਣੀ ਜਾਤ ਨੂੰ
ਮੈਂ ਫੇਰ ਕਹਿੰਦਾ ਹੈਗੀ ਚੌਲ ਖਾਣੀ ਜਾਤ ਨਹੀਂ ਕਹਿਣਾ ਹੈਗੀ, ਭੈਣ ਚੋਦ ਦੀ ਗਾਲ ਕੱਢਦੀ ਹੈਗੀ, ਕਮਾਲ ਦੀ ਗੱਲ ਹੈਗੀ।
ਉਹ ਸਿੱਧਾ ਬੋਲ ਮੜ, ਸਿੱਧਾ ਬੋਲ ਮੜਾ ਜਾ।
ਹਾਂ
ਇਹ ਗਾਲਾਂ ਕੱਢਦਾ ਮੈਨੂੰ, ਇਹਨੇ ਕਹਿ ਗਾਲਾਂ ਕੱਢ ਗਿਆ ਤੂੰ ਓਏ?
ਉਹ ਚੱਲ
ਗਾਲਾਂ ਕੱਢਦੀ ਹੈਗੀ।
ਹੈ
ਫਿਰ ਤੂੰ ਵੀ ਪੁੱਠਾ ਬੋਲ ਰਿਹਾ ਨਾ, ਇਹਨੂੰ ਗਾਲਾਂ ਕੱਢੂਗੀ ਅਗਲਾ।
ਹਾਂ ਜਦੋਂ ਮੇਰੇ ਸਰਦਾਰ ਦੀ ਤੇਰੇ ਨਾਲ ਬਣਦੀ ਨਹੀਂ ਹੈਗੀ, ਤੇਰਾ ਕੀ ਮਤਲਬ ਹੈਗੀ ਸਾਡੇ ਖੇਤ 'ਚ ਵੜਨ ਦੀ?
ਓਏ ਅਸੀਂ ਗਵਾਂਢੀ ਭਾਈਆਂ ਸੌ ਵਾਰੀ ਲੜਾਂਗੇ, ਸੌ ਵਾਰੀ ਝਗੜਾਂਗੇ, ਵਰਤਾਂਗੇ ਵੀ।
ਗਵਾਂਢੀ ਗਵਾਂਢੀ ਤੁਸੀਂ ਦੁਬਾਰੇ ਵੜ ਕੇ ਦਿਖਾਣਾ ਹੈਗੀ, ਫਿਰ ਲੱਤਾਂ ਤੋੜ ਦੇਣੀਆਂ ਹੈਗੀ ਮੈਂ।
ਤੇਰਾ ਕੀ ਹੈ? ਆ ਲੈ
ਹਾਂ
ਉਹ ਚੱਲ ਫੇਰ ਵੀ ਜੇ ਅਗਲੇ ਨੂੰ ਜ਼ਿੰਮੇਵਾਰੀ ਸਮਾਈ, ਅਗਲੇ ਨੇ ਕਹਿਤਾ ਕੁਛ, ਤੂੰ ਮੰਨ ਲਾਂਦਾ, ਤੂੰ ਕਹਦੇ ਚੱਕ ਗੰਨਾ ਭਾਈ, ਤੂੰ ਫੜਾ ਦਾਂਦਾ ਅਗਲੇ ਨੂੰ।
ਫਿਰ ਗੰਨਾ ਲੈ ਤਾਂ ਗਿਆ, ਗਾਲਾਂ ਕੱਢ ਗਿਆ ਜਿਹੜੀਆਂ।
ਗਾਲਾਂ ਤਾਂ ਮੈਂ ਹੀ ਕੱਢਦਾ ਹੈਗੀ, ਹੁਣ ਵੀ ਕੱਢਣੀ ਹੈਗੀ।
ਪਤਾ ਹੈ ਗੁਰਵੀਰ, ਆਪਾਂ ਤਾਂ ਭਾਈ ਹੈਗੇ, ਤੇਰੀ ਤਾਂ ਮੈਂ ਝੱਲ ਲੂਆਂ, ਛੋਟਾ ਭਾਈ ਐ, ਇਹਦੀ
ਭੈਣ ਚੋਦੀ ਬੂਟੀ ਸਰਦਾਰੀ।
ਉਹ ਚੱਲ ਉਹ ਤਾਂ ਮੈਂ ਮੰਨਦਾ, ਚੱਲ
ਥੋੜੀ ਮੈਂ ਚੱਲੂਆਂ ਚੌਲ ਖਾਣੀ ਜਾਤ ਦੀ।
ਮੈਂ ਤੈਨੂੰ ਫੇਰ ਕਹਿੰਦਾ ਹੈਗੀ ਨਾ ਬੋਲ ਤੂੰ ਚੌਲ ਖਾਣੀ ਜਾਤ, ਚੌਲ ਖਾਣੀ ਜਾਤ, ਤੂੰ ਕਿੱਡਾ ਕੁ ਸਰਦਾਰ ਹੈਗੀ?
ਉਹ ਸਿੱਧਾ ਬੋਲ ਪਿਆ, ਕਾਹਨੂੰ ਪੁੱਠਾ ਬੋਲਦਾ ਤੂੰ?
ਉਹ ਤੂੰ ਕੀ ਵਿਗਾੜੇਗਾ ਫਿਰ?
ਮਾਰਦਾ ਹੈਗੀ, ਦੋ ਕਿਲੜੇ ਹੈਗੀ, ਹਵਾ ਕਰੀ ਜਾਂਦਾ ਹੈਗੀ।
ਉਹੀ ਸਿਰ ਚੜੀ ਜਾਂਦਾ, ਗੱਲ ਨਹੀਂ ਕਰਨ ਦਿੰਦਾ ਤੈਨੂੰ ਪਤਾ, ਚੁੱਪ ਕਰਕੇ ਖੜ ਜਾ, ਦੋ ਬੰਦੇ ਗੱਲ ਕਰ ਰਹੇ ਨੇ।
ਉਹ ਚੱਲ ਕੋਈ ਨਾ, ਇਹੀ ਕੰਮ ਖਤ ਬੁਲਾਏ ਸਾਨੂੰ।
ਉਹ ਇਹਨੂੰ ਸਮਝਾ ਮਾੜਾ ਮੋਟਾ ਭਾਈ, ਆਪਾਂ ਨੇ ਤਾਂ ਸੌ ਵਾਰੀ ਵਰਤਣਾ।
ਹਾਂ ਹਾਂ ਤਾਂ ਠੀਕ ਹੈ, ਚੱਲ ਕੋਈ ਨਾ, ਮੈਂ ਸਮਝਾ।
ਹਾਂ ਆਪਾਂ ਤਾਂ ਗੱਲ ਸੁਣਾ, ਇਹਦਾ ਕੀ ਹੈ, ਚਾਰ ਸਾਲ ਲਾ ਕੇ ਫਿਰ ਕੀ ਪਤਾ ਕਿੱਧਰ ਨੂੰ ਭੱਜੇ।
ਤੂੰ ਉੱਥੇ ਕਿਉਂ ਆਉਂਦਾ ਹੈਗੀ? ਤੂੰ ਭੈਣ ਕਢਾਉਣ ਆਉਂਦਾ ਹੈਗੀ ਸਾਡੇ ਬਾਣ ਚ?
ਆਹ ਦੇਖ ਲੈ ਮੇਰੇ
ਉਹ
ਮਾਰਦਾ ਹੈਗੀ ਗੱਲਾਂ,
ਸਾਲੇ ਦਾ ਮਰ ਮੇਰੇ ਸਾਲੇ ਦਾ
ਚੱਲ ਰਾਮੂ, ਓਏ ਨਾ, ਓਏ ਨਾ,
ਜਦੋਂ ਮਰਜੀ
ਜੱਬ
ਬਸ
ਆ ਜਾਣਾ ਹੈਗੀ, ਤੇਰੇ ਵਰਗੇ ਛੱਤੀ ਆਉਂਦੇ ਹੈਗੀ, ਮਾਰਦਾ ਗੱਲਾਂ
ਹੈ,
ਉਹ ਚੱਲ ਰਾਮੂ ਕੋਈ ਨਾ, ਬਹੁਤ ਹੋ ਗਿਆ,
ਹੈਗੀ। ਹਾਂ
ਗਾਲ ਕੱਢਦਾ ਸਾਲੇ ਨੂੰ ਰੀ ਦੱਬ ਦੂੰ ਮਾਰ ਕੇ।
ਚੱਲ ਕੋਈ ਨਾ, ਦੱਬ ਦੇ ਬਸ, ਚੱਲ ਕੰਮ ਕਰ ਲੈ ਆਪਦਾ।
ਦੱਬ ਦੂੰ ਮਾਰ ਕੇ ਵੱਡੀ ਸਰਦਾਰ ਹੀ।
ਹਾਂ
ਹਾਂ ਇਹ ਬੂਟੀ ਸਰਦਾਰ ਮੈਥੋਂ ਮਰੂਗਾ, ਮੈਂ ਦੱਸਦੀ ਗੱਲ ਸਰਦਾਰ।
ਚੱਲ ਰਾਮੂ। ਨਾ
ਓਏ ਤੂੰ ਵਗ ਜਾ ਵਗ ਜਾ, ਮੇਰੇ ਸਾਲੇ 'ਚ ਚਾਰ ਸਾਹ ਨੇ, ਪੂਰੀ ਦੱਬ ਦੂੰ ਮਾਰ ਕੇ ਸਾਲੇ ਨੂੰ।
ਹਲੇ ਉਰੇ ਆ ਕੇ ਵੀ ਗਾਲ ਕੱਢਦਾ ਮੂੰਹ ਤੇ ਵੀ ਦੱਸ ਅਸੀਂ ਤਾਂ ਸੌ ਵਾਰੀ ਵਰਤਣਾ ਹੈ, ਤੇਰਾ ਕੀ ਪਤਾ ਕਦੋਂ ਚੱਕ ਕੇ ਉਰੋਂ ਚਾਰ ਕੱਪੜੇ ਭੱਜੇ।
ਇਹਦੀ ਭੈਣ ਦੀ ਸਰਦਾਰ, ਇਹ ਮੈਨੂੰ ਬੋਲਦਾ ਹੈਗੀ। ਤੁਸੀਂ ਕੁਛ ਕਿਉਂ ਨਹੀਂ ਹੁੰਦਾ ਹੈਗੀ?
ਉਹ ਚੱਲ ਫੇਰ ਵੀ ਕੁਛ ਨਹੀਂ ਹੁੰਦਾ। ਓਏ ਓਏ ਹੁਣ ਤੂੰ ਕੀ ਕਰਦਾ ਐ?
ਚੌਲ ਖਾਣੀ ਜਾਤ ਕਿਹਾ ਹੈਗੀ ਇਹਨੇ। ਮੈਂ ਮੇਰੇ ਭਾਈਆਂ ਨੂੰ ਫੋਨ ਕਰਦਾ ਹੈਗੀ ਸਰਦਾਰ ਜੀ, ਮੈਂ ਇਹਦੀਆਂ ਲੱਤਾਂ ਤੋੜਨੀਆਂ ਹੈਗੀ, ਤੁਸੀਂ ਦੇਖਦੇ ਜਾ ਰਹੇ ਹੋ।
ਓਏ ਹੁਣ ਊਂ ਹੀ ਨਾ ਤੂੰ ਯੂਪੀ ਬਿਹਾਰ ਚ ਫੋਨ ਲਾ ਕੇ ਖੜਦੀ ਯਾਰ।
ਯੂਪੀ ਬਿਹਾਰ ਤਾਂ ਜਾਣ ਦੀ ਲੋੜ ਹੈ ਨਹੀਂ ਸਰਦਾਰ ਜੀ, ਯੂਪੀ ਬਿਹਾਰ ਤੱਕ ਨਹੀਂ ਗੱਲ ਜਾਂਦੀ ਹੈਗੀ।
ਹੋਰ ਕਿੱਥੇ ਜਾਊਗੀ?
ਲੁਧਿਆਣਾ, ਪਟਿਆਲਾ, ਰਾਜਪੁਰਾ, ਜਾਖਲ, ਸੁਨਾਮ, ਸਾਰੇ ਅੱਧੇ ਪੰਜਾਬ ਤੇ ਤਾਂ ਮੇਰਾ ਕਬਜ਼ਾ ਹੈਗੀ।
ਓਏ
ਆ ਨਾਲ ਦੇ ਪਿੰਡ 'ਚ ਮੇਰੇ ਦੋ ਭਈਆ ਕੰਮ ਕਰਦੇ ਹੈਗੇ। ਤੁਸੀਂ ਹੁਣ ਰੁਕੋ ਸਰਦਾਰ ਜੀ।
ਓਏ ਚੱਲ ਕੋਈ ਨਾ, ਫਿਰ ਮੈਂ ਹੈਗਾ ਨਾ।
ਅਰੇ ਸਰ, ਤੁਸੀਂ ਤਾਂ ਰੋਕ ਦਿੱਤਾ ਹੈਗੀ ਸਰਦਾਰ ਜੀ, ਤੁਸੀਂ ਤਾਂ ਰੋਕ ਦਿੱਤਾ ਹੈਗੀ।
ਓਏ ਉਹ ਰੋਕਣਾ ਪੈਂਦਾ ਫਿਰ ਵੀ ਪਿੰਡ ਦਾ ਬੰਦਾ ਯਾਰ। ਹੁਣ ਤੂੰ ਚਾਹੁੰਨਾ ਕੀ ਐ?
ਹਾਂ, ਮੈਂ ਸਰਦਾਰ ਜੀ, ਮੈਂ ਚਾਹੁੰਦਾ ਹੈਗੀ ਕੁਛ, ਤੁਸੀਂ ਫਿਰ ਐ ਕਰੋ, ਮੈਂ ਇੱਥੇ ਖੜੋ, ਮੈਂ ਇਸ ਨੂੰ ਦਿਖਾਉਂਦਾ ਹੈਗੀ ਮੈਂ ਕੀ ਚਾਹੁੰਦਾ ਹੈਗੀ।
ਜਾਂ ਫਿਰ ਕਰ ਕੀ ਆਈ ਹੁਣ?
ਪੱਕੀ ਗੱਲ ਹੈਗੀ, ਉਹਨੂੰ ਮਾਰ ਕੇ ਰੋਟੀ ਖਾਣੀ ਹੈਗੀ ਹੁਣ ਸਰਦਾਰ ਜੀ।
ਹਾਂ ਪੱਕੀ ਜਾ ਖਾਈ।
ਦੀ ਭੈਣ ਦੀ ਇਹਦੀ ਦੀ ਦੀ ਭੈਣ ਦੀ ਪੁੱਠਾ ਸਿੱਧਾ ਬੋਲਦੀ ਹੈਗੀ। ਹਾਂ ਬੂਟੀ ਸਰਦਾਰ ਕੀ ਕਹਿੰਦਾ ਹੈਗੀ? ਭੈਣ ਚੋਦੀ
ਉਹ ਚੌਲ ਖਾਣੀ ਜਾਤ, ਹੁਣ ਕੀ ਹੋ ਗਿਆ ਤੈਨੂੰ?
ਚੌਲ ਖਾਣੀ ਜੱਤ ਕਹਿੰਦਾ ਹੈਗੀ। ਹੁਣ ਆਇਆ ਹੈਗੀ ਸਵਾਦ ਸਾਲੀ ਕੁੱਤੀ ਸਰਦਾਰ,
ਦੇਖ ਲੈ ਮੇਰੇ ਸਾਲਿਆਂ ਦੇ ਹੱਥ ਉਹਨਾਂ ਦੇ ਪੱਗਾਂ ਤੱਕ ਵੀ ਪਹੁੰਚ ਗਏ। ਚੱਲ ਐਂ ਕਰ, ਕੋਈ ਨਾ, ਪਹਿਲਾਂ ਤਾਂ ਚੱਲ ਸਰਪੰਚ ਲਵੇ, ਉਹਨੂੰ ਕਰਕੇ ਤਲਾਕ ਨਾ ਨਾਲ ਲੈ ਕੇ ਥਾਣੇ ਚੱਲ, ਉੱਥੇ ਲਵਾ ਮੇਰੇ ਸਾਲੇ ਦੇ ਪਟੇ, ਜਿਹੜਾ ਬਿਹਾਰ ਤੱਕ ਪਿੱਛੇ ਮੁੜ ਕੇ ਨਾ ਦੇਖੇ। ਲੈ ਚੱਲ, ਹਰਾ ਹੋਰਾ ਤਾਂ ਫੇਰੇ ਦੇਖਾਂਗੇ।
ਉਹ ਬੈਠ ਉਰੇ ਓਏ।
ਹੁਣ ਆਇਆ ਹੈਗੀ ਸਵਾਦ।
ਉਹ ਸਵਾਦ ਦਿਆ ਲੱਗਦਾ ਤੂੰ ਤਾਂ ਬਹੁਤ ਵੱਡਾ ਪੰਗਾ ਖੜਾ ਕਰਿਆ ਆ।
ਮੈਂ ਕੀ ਕੀਤਾ ਹੈਗੀ ਸਰਦਾਰ ਜੀ?
ਉਹ ਪਤੰਦਰਾ ਗਾਲ ਕੱਢ ਲੈਂਦਾ, ਥਾਪੜਾ ਮਾਰ ਦਿੰਦਾ, ਜਿਹੜਾ ਤੂੰ ਪੱਗ ਤਾਰਿਆ ਨਾ, ਇਹ ਤਾਂ ਬਹੁਤ ਵੱਡਾ ਮਸਲਾ ਖੜਾ ਹੋ ਜਾਊਗਾ।
ਲੈ ਐਡੀ ਕੀ ਗੱਲ ਹੈਗੀ ਸਰਦਾਰ ਜੀ?
ਉਹ ਸਰਦਾਰ ਦਿਆ ਲੱਗਦਿਆ, ਜੇ ਉਹ ਥਾਣੇ 'ਚ ਵਗ ਗਿਆ ਤੈਨੂੰ ਤਾਂ ਫੈਂਟਣਗੇ ਫੈਂਟਣਗੇ, ਨਾਲੇ ਤੂੰ ਮੈਨੂੰ ਚਕਵਾਏਗਾ ਯਾਰ।
अरे सरदार जी, इसमें कौन सी बड़ी बात है? हाँ, थाने में जाते हैं, जाने दो। अरे हमारे भैया रहते हैं ना जो लुधियाना में रहते हैं, राजपुरा में रहते हैं, जो बोलता है सरदार ऐसी लफेड़ा जड़ देते हैं, पगड़ी उतार देते हैं, कोई नहीं बोलता सरदार जी।
ਓਏ ਉੱਥੇ ਨਹੀਂ ਬੋਲਦੇ ਹੋਣੇ ਪਤੰਦਰਾ, ਉਰੇ ਜੇ ਥਾਣੇ 'ਚ ਗੱਲ ਬਾਗੀ ਨਾ ਚੱਡੇ ਪਾੜ ਦੇਣਗੇ ਚੱਡੇ।
है सरदार जी, क्या अब क्या करें सरदार जी?
ਹਾਂ ਉਹ ਕਰਨਾ ਕੀ ਆ ਪਤੰਦਰਾ, ਉਧਰੇ ਵੀ ਬਾਗ ਚੱਲਦੇ ਆ, ਜੇ ਤਾਂ ਮੰਨ ਗਿਆ ਠੀਕ ਹੈ, ਨਹੀਂ ਕੰਨ ਕਰ ਉਰਾਂ।
हाँ
ਠੀਕ ਹੈ?
हाँ हाँ ठीक है सरदार जी,
ਹੈਂ ਬੋਲੀ ਨਾ ਹੁਣ ਤੂੰ ਉੱਥੇ ਜਾ ਕੇ, ਜਦੋਂ ਮੈਂ ਇਸ਼ਾਰਾ ਕਰੂੰਗਾ ਉਹਦੀ ਕਰਨਾ।
ठीक है सरदार जी, चलो सरदार जी।
ਆ ਜਾ।
ਲੈ ਚੱਲ ਕੇਰਾਂ ਪਾਣੀ ਦੀ ਘੁੱਟ ਪੀ ਕੇ ਸਿੱਧਾ ਸਰਪੰਚ ਲਵੇ ਚੱਲ।
ਉਹ ਬੂਟੇ ਕੀ ਹੋ ਗਿਆ?
ਓਏ ਹੋਣ ਨੂੰ ਹੁਣ ਕਸਰ ਕੀ ਰਹਿ ਗਈ? ਪੱਗ ਤੱਕਰ ਦਾ ਹੱਥ ਪਹੁੰਚ ਗਿਆ ਉਹ ਤੇਰੇ ਸੜੇ ਹੋਏ ਬਈਏ ਦੇ, ਚੌਲ ਖਾਣੀ ਜਾਤ ਦੇ।
ਓਏ ਕੋਈ ਨਾ ਬੈਠ ਕੇ ਸਮਝਾ ਮੈਨੂੰ ਕੀ ਗੱਲਬਾਤ।
ਉਹ ਬੈਠਣ ਬੁੱਠਣ ਦਾ ਟਾਈਮ ਨਹੀਂ, ਮੈਂ ਤਾਂ ਸਰਪੰਚ ਨੂੰ ਲੈ ਕੇ ਥਾਣੇ ਜਾਣਾ।
ਉਹ ਉਹ ਵੱਡੇ ਭਾਈ ਬਹਿ ਜਾ, ਕੋਈ ਨਾ ਬਹਿ ਜਾ ਆਰਾਮ ਨਾਲ ਦੱਸ।
ਓਏ ਐ ਕਿਵੇਂ ਬਹਿ ਜਾ, ਛੋਟੀ ਮੋਟੀ ਗੱਲ ਹੈ ਯਾਰ।
ਉਹ ਬੈਠ ਤਾਂ ਜਾ ਫਿਰ ਕੋਈ ਨਾ।
ਓਏ ਮੈਂ ਤਾਂ ਉਹਨੂੰ ਰੋਕਦਾ ਦੀ ਆ, ਪਤੰਦਰ ਬਾਂਹ ਛੜਾ ਕੇ ਭੱਜਾ ਆ ਯਾਰ।
ਓਏ ਫਿਰ ਤਾਂ ਰੋਕਣਾ ਸੀ ਭਾਈ।
ਉਹ ਉਹ ਕੋਈ ਨਾ, ਬੈਠ ਤਾਂ ਜਾ ਫਿਰ, ਕੋਈ ਨਾ ਬਹਿ ਜਾ।
ਹਾਂ, ਹੁਣ ਤਾਂ ਗੱਲ ਵੱਧ ਗਈ। ਉਹ ਆਏ ਕਿਵੇਂ ਬਹਿ ਜਾ, ਮੇਰੇ ਅੱਗ ਲੱਗੀ ਪਈ ਆ ਯਾਰ, ਮੈਂ ਤਾਂ ਥਾਣੇ ਜਾਊਂ ਸਿੱਧਾ ਸਰਪੰਚ ਨੂੰ ਲੈ ਕੇ।
ਉਹ ਉਹ ਥਾਣੇ 'ਚ ਕੀ,
ਹਾਂ, ਉਹ ਚੌਲ ਖਾਣੀ ਜਾਤ ਤੱਕ ਨਾ ਜੇ ਚਮਕਣਾ ਨਾ ਵੜਵਾਇਆ ਤਾਂ ਕਹੀਂ।
ਉਹ ਥਾਣੇ 'ਚ ਕੀ ਕਰੇਗਾ? ਉੱਥੇ ਚਾਰ ਪੈਸੇ ਲੱਗਣ ਨੂੰ ਥਾਂ ਹੋ ਜੂ ਯਾਰ।
ਓਏ ਪੈਸੇ ਪੂਸੇ ਨੂੰ ਨੀ ਜੱਟ ਦੇਖਦੇ ਹੈਗੇ, ਪਰਵਾਹ ਕਰਦੇ ਹੈ। ਹੁਣ ਬੇਇੱਜ਼ਤੀਆਂ ਕਰਾਈ ਜਾਈਏ, ਪੱਗਾਂ ਲਹਾਈ ਜਾਈਏ।
ਉਹ ਕੋਈ ਨਾ, ਫਿਰ ਮਾਫੀ ਮੰਗਵਾ ਦੂੰਗਾ ਮੈਂ, ਬਹਿ ਤਾਂ ਜਾ ਦੋ ਮਿੰਟ।
ਉਹ ਹੁਣ ਗੁਰਬੀਰ ਮਾਫੀ ਮੂਫੀ ਵਾਲਾ ਕੰਮ ਤਾਂ ਨਹੀਂ ਰਿਹਾ ਹੈਗਾ।
ਉਹ ਪੈਰੀਂ ਹੱਥ ਲਵਾ ਦੂੰਗਾ ਤੇਰੇ ਮੈਂ।
ਓਏ ਜਿਹੜੇ ਹਿਸਾਬ ਨਾਲ ਹਾਲਾਤ ਹੁੰਦੇ ਜਾਂਦੇ ਨੇ, ਸਾਰੇ ਪੰਜਾਬ ਤੇ ਕਬਜ਼ਾ ਕਰ ਲੈਣਗੇ। ਓਏ ਆਪਣਾ ਤਾਂ ਹੈ ਨਹੀਂ ਇੱਕਾ ਜੱਟਾਂ ਦਾ, ਤਾਂ ਸਾਰੇ ਕਿਸਾਨ ਕਿਸੇ ਦਾ ਹੈ ਇੱਕਾ? ਇਹ ਮੜ ਜਾ ਫੋਨ ਮਾਰਦੇ ਯੂਪੀ ਬਿਹਾਰ ਤੋਂ ਸਾਰੀ ਆ ਜਾਣਗੇ।
ਓਏ ਤਾਂ ਮੈਂ ਤੇਰੀ ਗੱਲ ਮੰਨਦਾ, ਫੇਰ ਵੀ ਕੋਈ ਨਾ, ਜੇ ਕਹਿਣਾ ਚਾਰ ਡੰਡੇ ਬਿਠਾ ਕੇ ਪੰਚਾਇਤ ਚ ਲਵਾ ਦਾਂਗੇ ਯਾਰ, ਐਂ ਕਾਹਨੂੰ ਵਾਦਾ ਵਧਾਣਾ, ਫੇਰ ਵੀ ਆਪਾਂ ਗਵਾਂਢੀ ਆ।
ਓਏ ਐ ਹੁਣ ਦੇਖ ਗੁਰਬੀਰ, ਦੇਖ ਮੈਂ ਤਾਂ ਵਿੱਚੇ ਤੇਰਾ ਨਾਂ ਧਰੂਆਂ, ਤੇਰੇ ਨਾਲ ਰਲਿਆ ਹੋਇਆ।
ਉਹ ਮੇਰਾ ਨਾਂ ਧਰਨਾ ਧਰ ਲਈ, ਪੱਗੇ ਉਤਰੀ ਐ, ਫਿਰ ਕਿੱਡੀ ਗੱਲ ਹੋ ਗਈ ਯਾਰ।
ਉਹ ਛੋਟੀ ਮੋਟੀ ਗੱਲ ਐ? ਉਹ ਪੱਗ ਤਾਂ ਮੇਰੇ ਸਿਰ ਦਾ ਤਾਜ ਐ। ਨਾਲੇ ਕੰਨ ਖੋਲ ਕੇ ਇੱਕ ਗੱਲ ਹੋਰ ਸੁਣ ਲੈ, ਕੱਲ ਨੂੰ ਇਹ ਤੁਹਾਡੀਆਂ ਧੀਆਂ ਭੈਣਾਂ ਤੱਕ ਵੀ ਪਹੁੰਚਣਗੇ, ਇੱਜ਼ਤਾਂ ਨੂੰ ਹੱਥ ਪਾਣਗੇ ਜਿਨ੍ਹਾਂ ਦੇ ਹੁਣੇ ਨਾ ਨੱਥ ਪਾਈ।
ਉਹ ਬੂਟੇ, ਤਾਂ ਮੈਂ ਤੇਰੀ ਗੱਲ ਮੰਨਦਾ ਯਾਰ, ਆ ਰਹਿ ਗਏ ਛੇ ਮਹੀਨੇ ਲਵਾ ਲੈਣ ਦੇ, ਜਦੋਂ ਹੋ ਗਿਆ ਤਾਂ ਟਾਈਮ ਪੂਰਾ ਉਹਨੂੰ ਮੈਂ ਆਪੇ ਡਬੱਕਰ ਦੂੰਗਾ ਯਾਰ, ਤੂੰ ਬਹਿ ਤਾਂ ਜਾ।
ਓਏ ਗੱਲ ਛੇ ਮਹੀਨਿਆਂ ਦੀ ਨਹੀਂ ਹੈਗੀ ਗੁਰਬੀਰ, ਬੈਠ ਤਾਂ ਜਾਨਾ। ਗੱਲ ਸੁਣ ਮੇਰੀ ਧਿਆਨ ਨਾਲ, ਜਿਹੜੇ ਹਿਸਾਬ ਨਾਲ ਹਾਲਾਤ ਬਣ ਰਹੇ ਨੇ ਕਨਾ, ਇਹ ਸਾਰੇ ਪੰਜਾਬ ਤੇ ਕਬਜ਼ਾ ਕਰ ਲੈਣਗੇ। ਇਹਨਾਂ ਦਾ ਤਾਂ ਇੰਨਾ ਇੱਕ ਹੈ ਕਿ ਨਾ ਮੜ ਜਾ ਫੋਨ ਮਾਰਿਆ ਸਾਰਾ ਯੂਪੀ ਬਿਹਾਰ ਚੱਲ ਕੇ ਆ ਜੂਗਾ। ਆਪਣਾ ਇੱਕਾ ਕਿੱਥੇ ਹੈ?
ਓਏ ਜੇ ਇੱਕ ਐ ਤਾਂ ਹੀ ਤੇਰੇ ਲਵੇ ਮੈਂ ਚੱਲ ਕੇ ਆਇਆ, ਸਮਝਦਾਰ ਬਣਿਆ ਕਰ, ਸਮਝਦਾਰ ਯਾਰ।
ਓਏ ਮੈਂ ਤਾਂ ਤੈਨੂੰ ਤਾਂ ਕਹਿਣਾ, ਇੱਕ ਦਿਨ ਇਹ ਚੌਲ ਖਾਣੀ ਜੱਟ ਤੈਨੂੰ ਵੀ ਮਰਵਾ ਦੂਗੀ, ਸਮਝ ਜਾ ਹਲੇ।
ਉਹ ਮੈਂ ਉਹ ਕੋਈ ਨਾ ਬਾਈ, ਕੋਈ ਨਾ, ਮੈਨੂੰ ਕਾਹਨੂੰ ਮਰਵਾਉਂਦੀ ਐ, ਇਹ ਤਾਂ ਆਪੇ ਮਰ ਜਾਣਗੇ।
ਓਏ ਦੀ ਤੰਗੀ ਇਹਦੀ ਦੀ ਚੌਲ ਖਾਣੀ ਜਾਤ ਕਹਿੰਦਾ ਹੈਗੀ, ਮੇਰਾ ਸਾਲਾ ਚੌਲ ਖਾਣੀ ਜਾਤ ਕਹਿੰਦਾ ਹੈਗੀ। ਮੇਰਾ ਸਾਲਾ ਕੁੱਤੀ ਸਰਦਾਰ। ਹਾਂ ਹੁਣ ਬੋਲਦੀ ਹੈਗੀ, ਹੁਣ ਕੱਢ।
ਦੱਬਦੇ ਦੱਬਦੇ ਸਮਾਰ ਕੇ ਨਾ, ਹੁਣ ਜਾ ਥਾਣੇ ਚ।
ਹਾਂ, ਕੱਢਣੀ ਹੈਗੀ ਗਾਲ। ਹੂੰ ਬੋਲ, ਕੱਢਣੀ ਹੈਗੀ ਗਾਲ। ਹੁਣ ਹੁਣ ਕਿਉਂ ਨਹੀਂ ਕੱਢਦੀ ਹੈਗੀ ਗਾਲ? ਮੇਰੀ ਸਾਲੀ ਕੁੱਤੀ ਸਰਦਾਰ।
ਉਹ ਚੱਲ ਉਹ ਰਾਮੂ, ਕੋਈ ਦੇਖ ਨਾ ਲਵੇ।
ਮੈਂ ਕਿਹੜਾ ਦਬਦਾ ਹੈਗੀ ਸਰਦਾਰ ਜੀ ਕਿਸੇ ਤੋਂ?
ਉਹ ਚੱਲ ਚੱਲ।
ਉਹ ਸਰਦਾਰ ਜੀ ਚੱਲਣਾ ਕਿੱਥੇ ਹੈਗੀ, ਇਹਦੀ ਵੀ ਤਾਂ ਰਾਂਦ ਕੱਟਣੀ ਪਊਗੀ ਬੂਟੀ ਸਰਦਾਰ ਦੀ।
ਓਏ ਹਾਂ ਸਹੀ ਗੱਲ ਐ ਤੇ ਤੇਰੀ ਸਿਆਣੀ ਗੱਲ ਐ, ਇਹਨੂੰ ਦੱਬਦੇ ਆ ਕਿਤੇ।
ਐਂ ਕਰਦੇ ਹੈਗੀ ਸਰਦਾਰ ਜੀ, ਇਹਦੇ ਕੁੱਪ ਥੱਲੇ ਦੱਬ ਦਿੰਦੇ ਹੈਗੀ, ਟੋਆ ਪੱਟ ਕੇ ਕਿਸੇ ਨੇ ਨਹੀਂ ਦੇਖਣਾ ਹੈਗੀ।
ਹੂੰ ਹਾਂ ਹਾਂ ਚੱਲ ਫੜ ਲੱਤਾਂ ਫੜ ਇਹਦੀਆਂ।
ਚੱਲ ਚੱਲ ਸਰਦਾਰ ਜੀ।
ਰਾਮੂ ਦੀ ਅੱਖ ਅੱਜ ਲਾ ਲਿਆ, ਕੋਈ ਬੰਦਾ ਬੁੰਦੀ ਮਾਰਨੀ ਤੇ ਦੱਸ।
ਓਏ ਬਸ ਓਏ ਰਾਮੂ ਰਹਿਣ ਦੇ, ਚੁੱਪ ਕਰ ਜਾ ਪਤੰਦਰਾ।
ਮੈਂ ਕਿਹੜਾ ਦਬਦਾ ਹੈਗੀ ਸਰਦਾਰ ਜੀ ਕਿਸੇ ਤੋਂ? ਆਪਾਂ ਕਿਹੜਾ ਕਿਸੇ ਦਾ ਦੇਣਾ ਹੈਗੀ ਕੁਛ, ਬਥੇਰੇ ਦੱਬੇ ਹੈਗੀ ਬੱਟਾਂ 'ਚ ਮਾਰ ਮਾਰ।
ਓਏ ਪਤੰਦਰਾ ਗੱਲ ਨਾ ਬੋਲ, ਤੂੰ ਨਾ ਬੋਲ, ਆਪ ਤਾਂ ਤੂੰ ਮਰੇਗਾ ਮਰੇਗਾ, ਤੂੰ ਮੈਨੂੰ ਵੀ ਮਰਾਏਗਾ, ਨਾਲੇ ਘੱਟ ਝੁਲਸੀ ਆ ਪੀ ਕੇ ਕਿਤੇ ਉਹੀ ਪਕਾਈ ਮਾਰ ਦੇ ਤੂੰ।
ਸਰਦਾਰ ਜੀ, ਤੁਸੀਂ ਜਮਾ ਫਿਕਰ ਨਹੀਂ ਕਰਨੀ ਹੈਗੀ, ਤੁਸੀਂ ਮੇਰਾ ਨਾਮ ਲੈ ਲੈਣਾ ਹੈਗੀ ਵੀ ਰਾਮੂ ਨੇ ਮਾਰਿਆ ਹੈਗੀ, ਮੈਂ ਆਪ ਮੂਹਰੇ ਹੁੰਦਾ ਹੈਗੀ।
ਓਏ ਇਹੋ ਜੀ ਨੌਬਤ ਨਾ ਆਣ ਦਵੇਂ ਤੂੰ ਜੇ ਨਾਮ ਲੈਣ ਤੱਕ ਦੀ।
ਕੋਈ ਚੱਕਰ ਨਹੀਂ ਹੈਗੀ ਸਰਦਾਰ ਜੀ, ਮੈਂ ਮੇਰੇ ਭਈਆ ਨੂੰ ਬੁਲਾ ਲੈਂਦਾ ਹੈਗੀ, ਲੁਧਿਆਣਾ ਤੋਂ ਬੁਲਾ ਲੈਣਾ ਹੈਗੀ ਮੈਂ।
ਓ ਚੱਲ ਤੂੰ ਪੈਗ ਲਾ ਫਿਰ, ਆਹ ਲਾ ਕੇ ਗੋਠਾ ਗੂਠਾ ਚੱਲੀ ਆਪਾਂ ਵੀ ਘਰੇ, ਇੱਕ ਇੱਕ ਘਰੇ ਲਾ ਲਾਂਗੇ।
ਹੂੰ। ਅੱਜ ਤਾਂ ਬੋਤਲ ਉਰੀ ਮੁੱਕੂਗੀ ਸਰਦਾਰ ਜੀ, ਖਤਮ ਕਰਕੇ ਜਾਣੀ ਹੈਗੀ।
ਓਏ ਖੜਾ ਓਏ,
ਹੋਰ ਬਾਤ ਏ।
ਖੜ ਜਾ ਓਏ, ਤੁਹਾਡੀ ਭੈਣ ਦੀ, ਖੜ ਜਾ ਓਏ, ਖੜ ਖੜ ਸੋਨੀ।
ਜਨਾਬ ਦੇਖਦੇ ਕੀ ਹੋ, ਮਾਰੋ ਤਾਂ ਗੋਲੀ।
ਓਏ ਸੋਨੀ, ਓਏ ਆਪਾਂ ਨੂੰ ਮੁਜਰਮ ਨੂੰ ਗੋਲੀ ਮਾਰਨ ਦੀ ਅਥਾਰਟੀ ਨਹੀਂ ਹੈਗੀ, ਪਰ ਹਾਂ ਇੱਕ ਵਾਰਨਿੰਗ ਫਾਇਰ ਆਪਾਂ ਜ਼ਰੂਰ ਮਾਰ ਸਕਦੇ ਹਾਂ, ਉਹ ਵੀ ਹਵਾਈ। ਫਿਰ ਉਸ ਤੋਂ ਬਾਅਦ ਲੱਤ ਜਾਂ ਪੱਟ 'ਚ ਗੋਲੀ ਆਪਾਂ ਮਾਰ ਸਕਦੇ ਹਾਂ, ਇੰਨੀ ਕੁ ਅਥਾਰਟੀ ਆਪਾਂ ਨੂੰ ਹੈਗੀ ਹੈ।
ਠੀਕ ਹੈ ਜਨਾਬ। ਓ ਰਾਮੂ ਓਏ, ਓ ਮੈਨੂੰ ਤਾਂ ਲੈ ਜਾ। ਪਤਿੰਦਰਾ ਤੂੰ ਤਾਂ ਕਹਿੰਦਾ ਸੀ ਮੇਰਾ ਸਾਥ ਨਹੀਂ ਛੱਡਦਾ, ਤੂੰ ਤਾਂ ਪਤਿੰਦਰਾ ਅੱਧ ਵਿਚਾਲੀ ਛੱਡ ਗਿਆ ਓਏ। ਓਏ ਆ ਜਾ ਓਏ।
ਲੈ ਸੋਨੀ, ਇੱਕ ਤਾਂ ਡੇਗ ਲਿਆ, ਹੁਣ ਦੂਜਾ ਫਾਇਰ ਮਾਰਦੇ ਆ ਭਈਏ ਦੇ। ਆ ਜਾ।
ओ सरदार जी मरवाता, आज तक रामू ने कभी मार नहीं खाई थी, आपने गोली पड़वा दी। आए आए सरदार जी।
ਰਾਮੂ
ਓਏ ਹਾਂ ਓਏ, ਖੜਾ, ਭੱਜ ਲਿਆ, ਭੱਜ ਲਿਆ, ਹੋਰ ਭੱਜ। ਉਹ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਨਾਲੇ ਸਿਆਣੇ ਕਹਿੰਦੇ ਨੇ ਠੱਗ ਚੋਰ ਯਾਰ ਤੇ ਕਤਲ ਕਦੇ ਗੁੱਝੇ ਨਹੀਂ ਰਹਿੰਦੇ ਹੈਗੇ। ਸੋਨੀ ਲੈ ਕੇ ਨੂੰ ਫੜ ਕੇ ਭਈਏ ਨੂੰ।
ਆਏ।
ਓਏ ਸ਼ਰਮ ਦਾ ਘਾਟਾ ਤੁਹਾਨੂੰ ਓਏ, ਕਰਕੇ ਦਿਨ ਦਿਹਾੜੇ ਕਤਲ, ਬੰਦਾ ਤੁਸੀਂ ਦੱਬ ਤੱਕ ਥੱਲੇ ਹੈ।
ਉਹ ਕਾਸੀ ਨੇ ਕਾਹਨੂੰ ਕਰਿਆ ਜੀ?
ਲੈ ਕੇ ਲੈ ਕੇ ਨੂੰ ਕੋਈ ਨਾ ਆਉਂਦਾ ਉਹ ਥਾਣੇ ਚੱਲੋ ਪੁੱਤ, ਸਾਰਾ ਕੁਝ ਮੰਨੋਗੇ, ਗਵਾਹ ਵੀ ਹੈਗਾ ਮੇਰੇ ਕੋਲ ਸਰਕਾਰੀ।
ਲੈ ਚੱਲ ਓਏ, ਕਰਕੇ ਪੰਜਾਬ ਚ ਕਤਲ ਤੈਨੂੰ ਐ ਤੀ ਮੈਂ ਯੂਪੀ ਚ ਜਾ ਕੇ ਲੁਕ ਜੂੰਗਾ। ਚੱਲ ਖੜਾ ਹੋ। ਉਹ ਖੜਾ, ਚੱਲ ਉਧਰ, ਚੱਲ ਚੱਲ ਚੱਲ।
ਗਲਤੀ ਹੋ ਗਈ ਹੈਗੀ ਜਨਾਬ, ਮੈਂ ਕੁਝ ਨਹੀਂ ਕੀਤਾ ਹੈਗੀ ਜਨਾਬ।
ਓਏ ਕੋਈ ਨਾ ਕੋਈ ਨਾ, ਆ ਜਾ ਆ ਜਾ। ਕਦੇ ਚੋਰ ਕਿਹਾ ਕਰਦਾ ਵੀ ਮੈਂ ਚੋਰੀ ਕਰੀ ਐ? ਤੁਸੀਂ ਤਾਂ ਫੇਰ ਵੀ ਕਤਲ ਕਰਿਆ, ਬਹੁਤ ਵੱਡਾ ਗੁਨਾਹ ਕਰਿਆ ਗੁਨਾਹ ਤੁਸੀਂ ਨੇ। ਓਏ ਤੂੰ ਤਾਂ ਸ਼ਰਮ ਕਰ, ਆਪਦੇ ਪੰਜਾਬੀ ਭਾਈ ਦਾ ਖੂਨ ਕਰਾ ਤੁਸੀਂ ਨੇ, ਸ਼ਰਮ ਨਹੀਂ ਆਉਂਦੀ ਤੈਨੂੰ ਇੱਕ ਬਈਏ ਨਾਲ ਰਲ ਕੇ?
ਮਾਫ ਕਰ ਦਿਓ ਜੀ।
ਉਹ ਮਾਫੀ ਗਲਤੀ ਦੀ ਹੁੰਦੀ ਐ, ਗੁਨਾਹਾਂ ਦੇ ਨਹੀਂ। ਤੁਹਾਡਾ ਇਹ ਗੁਨਾਹ ਤਾਂ ਰੱਬ ਨੇ ਮਨਜ਼ੂਰ ਨਹੀਂ ਕਰਨਾ, ਉਹਨੇ ਮਾਫੀ ਨਹੀਂ ਦੇਣੀ ਹੈਗੀ। ਤੇ ਹੁਣ ਚਲੋ ਥਾਣੇ 'ਚ, ਵੀਹ ਸਾਲ ਛੱਡੋਗੇ, ਵੀਹ ਸਾਲ ਆ ਥੋੜਾ ਲਵਾਂਗੇ ਰਿਮਾਂਡ, ਨਾਲੇ ਚੜਾਂਗੇ ਤੁਹਾਡਾ ਕਟਾਪਾ। ਅਕਲ ਨੂੰ ਹੱਥ ਮਾਰ, ਅਕਲ ਨੂੰ ਹੱਥ। ਚਲੋ ਲੈ ਕੇ ਆ ਸਾਲੇ ਕੁੱਤੇ।